ਓ ਡੈਡੀ ਉਹ ਆਡੀ ਬੀਬੀ ਕੋਮਾਰੀ ਚਲ ਗਈ ਓ ਉਹ ਤੁਸੀਂ ਇਨੇ ਜਾਣੇ ਉੱਥੇ ਕੀ ਕਰਦੇ ਸੀ ਉਹ ਕੋਮਾਂ ਚ ਕਿਦਾਂ ਚਲ ਗਈ ਓ ਡੈਡੀ ਉਹ ਭਰਾ ਕੋਮਾਰੀ ਕੁ ਮੜ ਗਈ ਆ ਭਾਰੀ ਇਹ ਕੁ ਮੜ ਗਈ ਚਲੋ ਸ਼ੁਰੂ ਕਰੋ ਓ ਡੈਡੀ ਉਹ ਬੀਬੀ ਕੋਮਾਰੀ ਚਲ ਗਈ ਓ ਉਹ ਤੁਸੀਂ ਇੱਥੇ ਇਨੇ ਜਾਣੇ ਕੀ ਕਰਦੇ ਸੀ ਓਏ ਉਹਨੂੰ ਬਾਹਰ ਵੇਖੋ ਕਿ ਤੇ ਡਿੱਗਣਾ ਬਈ ਉਹ ਕੋਮਾਂ ਚ ਗਈ ਆ ਨੇ ਚਾਖੋ ਤੇ ਬੀਬੀ ਤੇਰੀ ਕਮੇਟੀ ਨਿਕਲੀ ਆ ਦੇਖੀ ਕਿਦਾਂ ਬੁਰਕ ਕੇ ਉੱਠਦੀ ਭਾਈ ਦੋਗਣਾ ਸਾਨੂੰ ਆਪਣੇ ਤੁਹਾਡੇ ਜਿਹੜੀ ਤੁਸੀਂ ਇੰਸਟਾਗ੍ਰam ਤੇ ਵੀਡੀਓ ਪਾਈਆਂ ਹੋਈਆਂ ਐਡ ਕਰੀ ਉਹ ਮੇਲੇ ਤੇ ਗਿਆ ਸਮਾਨ ਮੰਗਦਾ ਤੁਹਾਡੇ ਕੋ ਹਣਾ ਜਿਹੜੀਆਂ ਲੋਕਾਂ ਨੇ ਮਤਲਬ ਜਿਆਦਾ ਨੇ ਵੇਖੀਆਂ ਹਾਂ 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 ਉਹ ਦਿਓ WhatsApp ਤੇ ਭਾ ਦਿਓ ਹਾਂਜੀ ਉਹ ਗੱਲ ਨਾਲ ਚੱਲ ਜਾਣਗੀਆਂ ਨਾ ਰਸੋਗੈਸੀ ਤੇ ਇੱਕ ਦਿਨ ਆਪਾਂ ਮੈਂ ਸਕੂਲੇ ਵੀ ਸਾਡੇ ਫੰਕਸ਼ਨ ਸੀ ਐਨਵਲ ਫੰਕਸ਼ਨ ਤੇ ਉਥੇ ਮੈਂ ਸਟੈਂਡ ਅਪ ਕਾਮੇਡੀ ਕੀਤੀ ਸੀ ਉਹ ਦੱਸੋ ਫਿਰ ਮੈਂ ਕਿਹਾ ਵੀ ਹਾਂਜੀ ਹਾਂਜੀ ਸਾਸਰੀਕਾਲ ਵਿਆਹ ਵਿੱਚ ਹਾਂਜੀ ਹਾਂਜੀ ਸਾਸਰੀਕਾਲ ਕੀ ਹਾਲ ਚਾਲ ਆ ਉਹ ਸਾਰੇ ਠੀਕ ਠਾਕ ਜੇ ਮੇਰਾ ਨਾਮ ਆ ਸਰਦਾਰ ਕਿੱਡ ਤੇ ਜਿੰਨੇ ਜਨੇ ਮੈਨੂੰ ਪਛਾੜ ਲਿਆ ਉਹ ਇੱਕ ਵਾਰ ਆੜੀ ਜਰੂਰ ਪਹਿਲੇ ਸ਼ੌਕ ਹੀ ਤੇ ਉਹਨਾਂ ਦਾ ਕੋਈ ਮਤਲਬ ਸਾਰਾ ਨਹੀਂ ਦੇ ਸਕਿਆ ਤੇ ਬਾਅਦ ਚ ਮੇਰੇ ਪਾਪਾ ਨੂੰ ਲੱਗਾ ਪੀ ਮੈਂ ਕੁਝ ਕਰ ਸਕਦਾ ਹਾਂ ਤੇ ਫਿਰ ਉਹਨਾਂ ਨੇ ਮੈਨੂੰ ਇਹ ਰਾਹ ਚ ਪਾਇਆ ਤੇ ਹੁਣ ਮੈਂ ਇੱਥੇ ਤੱਕ ਪੁੱਜਿਆ ਹਾਂ ਹਲੋ ਕੋਈ ਗੱਲ ਵਿੱਚ ਤੁਹਾਨੂੰ ਇਹ ਮੋ ਲੱਭ ਲੱਭ ਜੇ ਤੇ ਆਪਾਂ ਉਹਨੂੰ ਮਤਲਬ ਬਣਾ ਲੈਂਦੇ ਆ ਜੋਕ ਬਣਾ ਲੈਂਦੇ ਆ ਤੇ ਜਾਂ ਆਪਾਂ ਵੀਡੀਓ ਤੇ ਬਣਾ ਸਕਦੇ ਆ ਤੇ ਬਸ ਉਹ ਗੱਲ ਵਿੱਚ ਹਿਊਮਰ ਹੋਣਾ ਚਾਹੀਦਾ ਵਾ ਹਾਂ ਗੱਲ ਕਰੋ ਵਧੀਆ ਕਰੋ ਤੇ ਥੋੜੀ ਕਰੋ ਕੋਈ ਨਾ ਕੋਈ ਇਹ ਬਦ ਗੱਲ ਸ਼ੇਅਰ ਕਰੋ। ਪੀਏ ਕੋਰੀ ਮੇਰੇ ਪਾਪਾ ਦੀ ਦੁਕਾਨ ਤੇ ਆਈ ਇੱਕ ਬੀਬੀ। ਬੀਬੀ ਕਹਿੰਦੀ, "ਓ ਡਾਕਟਰ ਸਾਹਿਬ, ਮੇਰੇ ਢਿੱਡ ਫਿੱਟ ਬੜੀ ਹੁੰਦੀ ਆ। ਉਹ ਮੈਨੂੰ ਗੈਸ ਦੇ ਕੈਪਸੂਲਾਂ ਦਾ ਪਤਾ ਦਿਓ।" ਤੇ ਮੇਰਾ ਡੈਡੀ ਕਹਿੰਦਾ, "ਓ ਬੀਬੀ, ਸਿਲੰਡਰ ਉਹ ਗੈਸ ਵਾਲੀ ਕਾਪੀ ਲਈ ਆ।" ਹੋਰ ਆਪਾਂ ਬੜੀ ਦੂਰ ਦੁੱਖ ਪਰ ਮਤਲਬਾਨ ਨੂੰ ਪ੍ਰਮੋਸ਼ਨ ਵਾਸਤੇ ਬੁਲਾਉਂਦੇ ਆ ਤੇ ਹੋਰ ਆਪਾਂ ਜਾਣਦੇ ਆ ਤੇ ਮੇਰੇ ਨਾਲ ਬੜੇ ਲੋਕ ਜੁੜੇ ਜਾਂਦੇ ਆ। ਉਹ ਯੂ ਐਸ اے ਕੈਨੇਡਾ ਅਮਰੀਕਾ ਮੈਂ ਮੈਂ ਲਾਈਵ ਹੁਣ ਆ ਰਹਾ ਹਾਂ ਨੂੰ ਤੇ ਉੱਥੇ ਵੀ ਮੇਰੇ ਲੋਕ ਮੇਰਾ ਬੜਾ ਪਿਆਰ ਕਰਦੇ ਆ ਨਾ ਤੇ ਮੇਰੇ ਕੋਈ ਰੋਟੀ ਨਹੀਂ ਬੋਹਦਾ ਕੋਈ ਕੋਹ ਨਹੀਂ ਹੈ ਕਹਿੰਦਾ ਇਹ ਲੰਮੇ ਬੈਰਾ ਦੂ ਜੋ ਕਰਨਾ ਕਰ ਕੋਈ ਕੋਹ ਨਹੀਂ ਕਹਿੰਦਾ ਮੇਰੇ ਭੁੱਖਾ ਹੀ ਦਿੰਦਾ ਜੇ ਮੰਗੀਏ ਚਾਰ ਪਰ ਜਿਹੜੀ ਕਹਣਾ ਪੈਂਦਾ ਦੋ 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 ਕਿ ਦਿਲਾ ਤਾਂ ਛੋਟੀਆਂ ਕਿਉਂ ਦੀਆਂ ਵਾ ਲੰਬੀਆਂ ਕਿਉਂ ਨਹੀਂ ਹੁੰਦੀਆਂ ਮੈਂ ਕਹਾਂ ਮੈਡਮ ਜੀ ਮੈਂ ਕਹਾਂ ਮੈਡਮ ਜੀ ਜੋ ਕੁਦਰਤ ਨੇ ਬਣਾਇਆ ਹੋਰ ਸਾਰਾ ਕੋ ਆਪਣੇ ਹਿਸਾਬ ਕਿਤਾਬ ਨਹੀਂ ਬਣਾਇਆ ਵਾ ਤੇ ਇੱਕ ਦਿਨ ਇੱਕ ਬੰਦਾ ਆ ਉਹ ਲਾਈਵ ਤੇ ਆਇਆ ਤੇ ਕਹਿੰਦਾ ਪੁੱਤ ਮੈਨੂੰ ਮੈਂ ਹੱਸਿਆ ਨਹੀਂ ਕਦੀ ਆਪਣੀ ਲਾਈਫ ਵਿੱਚ ਹੈ ਤੇ ਤੂੰ ਮੈਨੂੰ ਅੱਜ ਬੜਾ ਹੱਸਾਇਆ ਹੱਸ-ਹੱਸ ਦੋਰਾ ਕਰਤਾ ਲਾਈਵ ਵਿੱਚ ਕਹਿੰਦਾ ਤੇ ਉਹ ਕਹਿੰਦੇ ਜੀ ਵੀ ਮੈਂ ਤੁਹਾਡੀਆਂ ਵੀਡੀਓ ਹੀ ਵੇਖਦਾ ਹਾਂ YouTube ਤੇ Instagram ਤੇ ਤੇ ਜਿੰਨੇ ਸਾਨੂੰ ਵੇਖਣ ਡਿਆ ਸਰੋਤੇ ਉਹ ਵੀ ਸਾਡੇ ਆ YouTube ਤੇ ਸਰਦਾਰ ਕਿਡ ਚੈਨਲ ਉਹ ਉਹ ਜਾ ਕੇ ਸਾਡਾ ਸਬਸਕ੍ਰਾਈਬ ਕਰ ਤੇ ਵੇਖੜ ਛੂਟ ਕਰ ਦਿੰਦੇ ਆ ਤੇ ਬਾਹਰ ਆਡੇ ਪੇੜ ਦੇ ਬਥੇਰੇ ਮਤਲਬ ਹੈਗੇ ਆ ਦੋਸਤ ਗੁਰਪ੍ਰੀਤ ਜੀ ਤੇ ਹੈਪੀ ਜੀ ਤੇ ਉਹ ਵੀ ਆਨੂੰ ਮਤਲਬ ਸਾਡਾ ਵੀਡੀਓ ਹੀ ਬਣਾਉਂਦੇ ਆ ਤੇ ਤੁਸੀਂ ਵੇਖਿਆ ਹੀ ਹੋਵੇਗਾ ਤੇ ਉਹ ਬੜਾ ਸਪੋਰਟ ਕਰਦੇ ਆ ਗੋਡ ਗਿਫਟਡ ਹੁੰਦਾ ਤੁਸੀਂ ਵੀ ਜਾਣਦੇ ਹੋਗੇ ਹਨ ਤੇ ਬੱਚਾ ਜਦੋਂ 4 ਸਾਲ ਦਾ ਸੀ ਅੱਜ ਦੀ ਏਜ 8.5 9 ਸਾਲ ਆ 4 ਸਾਲ ਤੋਂ ਮੈਨੂੰ ਥੋੜਾ ਲੱਗ ਰਿਹਾ ਸੀਗਾ ਕਿ ਮਤਲਬ ਇਹ ਇਸ ਤਰ੍ਹਾਂ ਕਰ ਸਕਦਾ ਨਾ ਸਟੈਂਡ ਅਪ ਕਰ ਸਕਦਾ ਕਿਉਂਕਿ ਇਹ ਘਰ 'ਚ ਵੀ ਮਤਲਬ ਹਿਮਰ ਕੁਛ ਨਾ ਕੁਛ ਗੱਲ ਜੇ ਆਪਾਂ ਅੱਗੋਂ ਹੀ ਗੱਲ ਕਰਨੀ ਤਾਂ ਤਾਂ ਇਹਨੇ ਉਲਟ ਜਵਾਬ ਦੇਣਾ ਇੱਕ ਵਾਰ ਤੇ ਫਿਰ ਇਹਨੇ ਮੁਸਕਰਾ ਦੇਣਾ ਤੇ ਫਿਰ ਮੈਨੂੰ ਲੱਗਾ ਕਿ ਕੁਝ ਕਰ ਸਕਦਾ ਤੇ ਮੈਨੂੰ ਵੀ ਸ਼ੁਰੂ ਤੋਂ ਇਹ ਰੁਝਾਨ ਸੀਗਾ ਕੋਮਿਕ ਕੋਮੇਡੀ ਵੱਲ ਕਿਉਂਕਿ ਲੋਕ ਪਿਆਰ ਬੜਾ ਕਰਦੇ ਆ ਤੇ ਲੋਕ ਤੁਹਾਨੂੰ ਬੜਾ ਅੱਜ ਦੇ ਸਟ्रेस ਭਰੇ ਮਾਹੌਲ 'ਚ ਸਾਰੇ ਹੱਸਣਾ ਚਾਹੁੰਦੇ ਆ ਤੇ ਬਸ ਆਪਾਂ ਨਿੱਕਾ ਜਿਹਾ ਯਤਨ ਕਰ ਰਹੇ ਆ ਕਿ ਲੋਕ ਖੁਸ਼ ਰਹਿਣ ਤੇ ਲੋਕ ਵੀ ਬੜਾ ਪਰਵਾਹ ਹੁੰਗਾਰਾ ਦਿੰਦੇ ਆ ਤੇ ਪੈਸੇ ਕਰਦੇ ਆ ਫੋਨ ਵੀ ਕਰਦੇ ਆ ਤੇ ਮਤਲਬ ਬੜਾ ਪਿਆਰ ਕਰਦੇ ਆ ਬੱਚੇ ਨੂੰ ਤੇ ਖੁਸ਼ ਹੋ ਕੇ ਕਹਿੰਦੇ ਆ ਕਿ ਮਤਲਬ ਤੁਸੀਂ ਸਾਨੂੰ ਹਸਾਉਂਦੇ ਹੋ ਫਿਰ ਮਨ ਨੂੰ ਬੜੀ ਤਸੱਲੀ ਤੇ ਖੁਸ਼ੀ ਹੁੰਦੀ ਨਾ ਲੈਵਲ ਤੇ ਕੁਝ ਅਚੀਵ ਕਰਨਾ ਨਾ ਉਹਦਾ ਪੇਪਰ ਵਰਕ ਬੜਾ ਜ਼ਰੂਰੀ ਆ ਚਲੋ ਆਪਾਂ ਰੈਂਡਮਲੀ ਵੀ ਕੁਝ ਕਰ ਸਕਦੇ ਹਣਾ ਬਟ ਪੇਪਰ ਵਰਕ ਜੇ ਆਪਾਂ ਪਹਿਲਾਂ ਕਰ ਲਈਏ ਥੋੜਾ ਜੋ ਵੀ ਆਪਾਂ ਉਹਨੂੰ ਨੋਟ ਕਰ ਲਈਏ ਫਿਰ ਉਹ ਜੜੀਆਂ ਵੀ ਆਪਾਂ ਪੰਚੀਸ ਵਗੈਰਾ ਕਹਿਣੇ ਹੁੰਦੇ ਆ ਉਹ ਮਤਲਬ ਸਕਿਪ ਨਹੀਂ ਹੁੰਦੇ ਫਿਰ ਦਿਮਾਗ ਚ ਤੇ ਇਸ ਲਈ ਥੋੜਾ ਉਹਨੂੰ ਲਿਖ ਲਈਦਾ ਕਿਉਂਕਿ ਉਮਰ ਤੇ ਆਪਣੇ ਆਸ-ਪਾਸੋਂ ਹੀ ਮਿਲ ਜਾਂਦਾ ਕੁਛ ਇਹ ਹੀ ਉਮਰ ਕ੍ਰੀਏਟ ਕਰਦਾ ਵਾ ਕੁਛ ਇਹ ਆਪਣੇ ਮਾਹੌਲ ਚੋਂ ਲੈ ਆਉਂਦਾ ਕੁਛ ਮੈਂ ਲੈ ਆਉਂਦਾ ਤੇ ਫਿਰ ਆਪਾਂ ਤਾਣਾ ਬਾਣਾ ਮਉਣ ਕੇ ਸਾਡੀ ਟੀਮ ਆ ਸਾਡੇ ਨਾਲ ਸਾਡੇ ਪਿੰਡ ਤੋਂ ਮੁੰਡਾ ਗੁਰਪ੍ਰੀਤ ਸਿੰਘ ਆ ਤੇ ਨਾਲ ਉਹਨਾਂ ਦੇ ਬ੍ਰਦਰ ਹਰਪ੍ਰੀਤ ਸਿੰਘ ਹੈ ਉਹ ਵੀ ਸਾਨੂੰ ਬੜਾ ਸਪੋਰਟ ਕਰਦੇ ਆ ਦੋਵੇਂ ਟੀਮ ਵਾਂਗੂ ਆਪਾਂ ਚੱਲ ਰਹੇ ਆ ਤੇ ਇਸ ਤਰ੍ਹਾਂ ਹੀ ਬਸ